ਅੱਖਾਂ ਦਾ ਚੈੱਕ ਕਰਵਾਉਣ ਜ਼ਰੂਰ ਆਓ ਜੀ। ਸਾਡੇ ਸੁਪਨਿਆਂ ਦੇ ਘਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸਾਡੇ ਪਰਿਵਾਰ ਦੇ ਬੱਚੇ ਨੰਨੇ ਮੁੰਨੇ ਤੇ ਬਾਪੂ ਹੁਣੀ ਖੜੇ ਨੇ, ਇੱਕ ਛੋਟਾ ਜਿਹਾ ਸੁਨੇਹਾ ਲੈ ਕੇ ਆਏ ਨੇ ਜੀ ਤੁਹਾਡੇ ਵਾਸਤੇ। ਸਵਰਗਵਾਸੀ ਸਰਦਾਰ ਸਰਬਜੀਤ ਸਿੰਘ ਗਰੇਵਾਲ ਅਤੇ ਸਵਰਗਵਾਸੀ ਵੀਰਿੰਦਰ ਸਿੰਘ ਗਰੇਵਾਲ, ਇਹ ਸਾਡੇ ਦੋ ਛੋਟੇ ਭਰਾ ਸਾਨੂੰ ਸਦੀਵੀਂ ਵਿਛੋੜਾ ਦੇ ਕੇ ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੀ ਯਾਦ ਨੂੰ ਸਮਰਪਿਤ ਹਮੇਸ਼ਾ ਹਰ ਸਾਲ ਕੈਂਪ ਲੱਗਦੇ ਨੇ। ਸੋਲਾਂ ਦਸੰਬਰ ਦਾ ਵੀ ਕੈਂਪ ਲੱਗਣ ਜਾ ਰਿਹਾ ਅੱਖਾਂ ਦਾ, ਜਿਹਦੇ ਵਿੱਚ ਚਿੱਟੇ ਮੋਤੀਏ ਦੇ ਆਪਰੇਸ਼ਨ ਕੀਤੇ ਜਾਣਗੇ, ਜਿਹਦੇ ਵਿੱਚ ਅੱਖਾਂ ਦੀਆਂ ਐਨਕਾਂ ਦਿੱਤੀਆਂ ਜਾਣਗੀਆਂ, ਦਵਾਈਆਂ ਦਿੱਤੀਆਂ ਜਾਣਗੀਆਂ, ਚੈੱਕਅਪ ਕੀਤੇ ਜਾਣਗੇ। ਸੋਲਾਂ ਦਸੰਬਰ ਵਾਲੇ ਦਿਨ, ਦਿਨ ਸੋਮਵਾਰ, ਤੁਸੀਂ ਆਪਣੇ ਬਾਪੂ ਬਜ਼ੁਰਗਾਂ ਨੂੰ, ਮਾਵਾਂ ਨੂੰ ਸੁਪਨਿਆਂ ਦੇ ਘਰ ਵਿੱਚ ਜ਼ਰੂਰ ਲੈ ਕੇ ਆਵੋ, ਤਾਂ ਜੋ ਉਹਨਾਂ ਦੇ ਅੱਖਾਂ ਦੇ ਚੈੱਕਅਪ ਹੋਣ। ਸਾਡਾ ਪਰਿਵਾਰ ਦੇ ਬੱਚੇ ਤੇ ਅਸੀਂ ਸਾਰੇ ਤੁਹਾਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਨੌਜਵਾਨ ਵੀਰਾਂ ਤੇ ਭੈਣਾਂ ਨੂੰ। ਭੈਣੋ ਤੇ ਭਰਾਵੋ, ਤੁਹਾਡੇ ਪਿੰਡ 'ਚ, ਤੁਹਾਡੇ ਗਲੀ ਮੁਹੱਲੇ 'ਚ, ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੇ ਪਰਿਵਾਰ 'ਚ ਕੋਈ ਵੀ ਮੈਂਬਰ ਅੱਖਾਂ ਦੀ ਸਮੱਸਿਆ ਨਾਲ ਦੋ ਚਾਰ ਹੋ ਰਿਹਾ, ਚਿੱਟਾ ਮੋਤੀਆ ਉਤਰ ਰਿਹਾ ਜਾਂ ਕੋਈ ਹੋਰ ਅੱਖਾਂ ਦੀ ਸਮੱਸਿਆ ਵਾ, ਤਾਂ ਉਹਨਾਂ ਨੂੰ ਜ਼ਰੂਰ ਸਾਡੇ ਇਹਨਾਂ ਕੈਂਪਾਂ ਦੇ ਵਿੱਚ ਲੈ ਕੇ ਆਵੋ, ਜਿੱਥੇ ਸ਼ੰਕਰਾ ਆਈ ਹਸਪੀਟਲ ਦੀ ਟੀਮ ਤੇ ਮਾਹਰ ਡਾਕਟਰਾਂ ਦੀ ਟੀਮ ਚੈੱਕਅਪ ਕਰੇਗੀ, ਆਪਰੇਸ਼ਨ ਵੀ ਕਰੇ ਜਾਣਗੇ। ਨਾਲ ਦੀ ਨਾਲ ਸਾਡੀ ਬੇਨਤੀ ਆ ਵੀ ਜੇ ਕਿਸੇ ਨੂੰ ਰਹਿਣਾ ਪਊਗਾ, ਪਹਿਲਾਂ ਇੱਕ ਦਿਨ ਆਉਣਾ ਪੈ ਗਿਆ, ਦੂਰੋਂ ਆਉਣਾ ਕਿਸੇ ਨੇ, ਜਾਂ ਉਸ ਤੋਂ ਬਾਅਦ ਵੀ ਰਹਿਣ ਦੇ ਵਾਸਤੇ ਕੋਈ ਦਿੱਕਤ ਆ, ਅਸੀਂ ਸਾਰੇ ਇੰਤਜ਼ਾਮ ਕੀਤੇ ਹੋਏ ਆ। ਬਸ ਕੋਈ ਬਜ਼ੁਰਗ, ਕੋਈ ਮਾਂ ਬਜ਼ੁਰਗ ਰਹਿਵੇ ਨਾ ਵੀ ਜਿਹੜਾ ਆਪਰੇਸ਼ਨ ਤੋਂ ਬਿਨਾਂ ਆਪਾਂ ਉਹਨੂੰ ਵਾਂਝਿਆ ਛੱਡ ਦਈਏ। ਤੇ ਇਹ ਚਿੱਟਾ ਮੋਤੀਆ ਐਸੀ ਚੀਜ਼ ਆ, ਜੇ ਆਪਾਂ ਇਹਦਾ ਸਮਾਂ ਲੰਘਾ ਦਈਏ ਨਾ ਤਾਂ ਉਹ ਕਾਲਾ ਮੋਤੀਆ ਬਣ ਜਾਂਦਾ, ਤੇ ਕਾਲੇ ਮੋਤੀਏ ਦਾ ਆਪਰੇਸ਼ਨ ਹੁੰਦਾ ਨਹੀਂ ਮੁੜ ਕੇ, ਸਦਾ ਲਈ ਅੱਖ ਚਲੇ ਜਾਂਦੀ ਆ। ਤੇ ਬਹੁਤ ਸਾਰੇ ਸਾਡੇ ਪਰਿਵਾਰ 'ਚ ਮੈਂਬਰ ਨੇ ਜਿਹੜੇ ਅੱਖਾਂ ਤੋਂ ਅੰਨ੍ਹੇ ਨੇ, ਜਿਨ੍ਹਾਂ ਨੂੰ ਦਿਖਣੋਂ ਹਟ ਗਿਆ, ਮੁੜ ਕੇ ਲਾਈਟ ਆਈ ਹੋਈ ਨਹੀਂ, ਕਿਉਂਕਿ ਉਹਨਾਂ ਦਾ ਚਿੱਟੇ ਮੋਤੀਏ ਦਾ ਆਪਰੇਸ਼ਨ ਸਮੇਂ ਸਿਰ ਨਹੀਂ ਕਰਵਾਇਆ ਗਿਆ। ਇਸ ਕਰਕੇ ਬੇਨਤੀ ਆ ਤੇ ਭੈਣਾਂ ਭਰਾਵਾਂ ਨੂੰ ਵੀ ਤੁਸੀਂ ਜ਼ਿੰਮੇਵਾਰੀ ਸਮਝਿਓ, ਉਹਨਾਂ ਲੋਕਾਂ ਨੂੰ ਇੱਥੇ ਤੱਕ ਪਹੁੰਚਾਇਓ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।